ਅਸੀਂ ਕੱਚੀਆਂ ਛੱਤਾਂ ਵਾਲੇ ਆਂ।
ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਮੇਲੇ ਦੀਆਂ। ਮੈਂ ਨਿਮਾਣਾ ਸਾਰਿਆਂ ਦਾ ਜੋੜਿਆਂ ਦਾ ਦਾਸ, ਬਾਬਾ ਬੂਟੀ ਸ਼ਾਹ ਸਾਰਿਆਂ ਦਾ ਗੁਲਾਮ। ਇਹ ਮੇਲਾ ਆਪ ਦੇ ਉਤਸਵ ਨਾਲ ਹੀ ਚੱਲਿਆ, ਆਪ ਦੇ ਸਹਿਯੋਗ ਨਾਲ ਹੀ ਚੱਲਿਆ, ਪ੍ਰੈਸ ਦੇ ਸਹਿਯੋਗ ਨਾਲ ਹੀ ਚੱਲਿਆ। ਜਿਨ੍ਹਾਂ ਨੇ ਜੋ ਜੋ ਤਿਲ ਫੁੱਲ ਦਿੱਤਾ ਹੈ, ਉਹਨਾਂ ਦਾ ਸਾਰਿਆਂ ਦਾ ਸ਼ੁਕਰੀਆ, thank you. ਔਰ ਮੇਲੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਕੱਲ੍ਹ ਇੱਕ ਭਸਮ ਭੋਲੇ ਸ਼ੰਕਰ ਦੀ ਆਰਤੀ ਹੋਣੀ ਹੈ। ਸਾਰੇ ਸ਼ਹਿਰ ਨਿਵਾਸੀ ਨਿਵੇਦਨ ਕਰਕੇ, ਹੱਥ ਜੋੜ ਕੇ ਨਿਵੇਦਨ ਕਰਨਾ, ਸਾਰੇ ਸ਼ਹਿਰ ਵਾਸੀ ਆਣ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਲੈਣ। ਜੈ ਹਰ ਹਰ ਮਹਾਦੇਵ।
ਹੈਲੋ ਦੋਸਤੋ, ਆਦਾਬ, ਸਲਾਮ, ਨਮਸਤੇ। ਮੈਂ ਤੁਹਾਡਾ ਪਰਵੇਜ਼ ਆਲਮ ਔਰ ਬੜੀ ਖੁਸ਼ੀ ਦੀ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਕਿ ਮੈਂ ਖ਼ਵਾਜਾ ਪੀਰ ਸਰਕਾਰ ਦੇ ਆਸਤਾਨੇ ਤੇ ਹਾਜ਼ਰੀ ਲਾਉਣ ਵਾਸਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹੁੰਚਿਆ। ਸਾਡੇ ਸੂਫੀ ਸੰਤ ਸਰਕਾਰ ਬਾਬਾ ਬੂਟੀ ਸ਼ਾਹ ਜੀ, ਉਹਨਾਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਔਰ ਸਰਕਾਰ ਦੇ ਕਦਮਾਂ ਦੇ ਵਿੱਚ ਹਾਜ਼ਰੀ ਹੋਈ ਹਰ ਸਾਲ ਦੀ ਤਰ੍ਹਾਂ ਔਰ ਇਸ ਸਾਲ ਬਹੁਤ ਹੀ ਜ਼ਿਆਦਾ ਮਜ਼ਾ ਆਇਆ ਔਰ ਤਮਾਮ ਵੱਖ-ਵੱਖ ਡੇਰਿਆਂ ਤੋਂ ਫਕੀਰ ਪਹੁੰਚੇ ਨੇ, ਉਹਨਾਂ ਦਾ ਵੀ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ। ਔਰ ਸਾਡੇ ਦੀਪਕ ਸ਼ਰਮਾ ਜੀ ਜੋ ਹਰ ਸਾਲ ਦੀ ਤਰ੍ਹਾਂ ਮੈਨੂੰ ਬੁਲਾਉਂਦੇ ਨੇ ਤੇ ਮੈਂ ਸ਼ੁਕਰਗੁਜ਼ਾਰ ਇਹਨਾਂ ਦਾ ਵੀ। ਔਰ ਖ਼ਵਾਜਾ ਗਰੀਬ ਨਵਾਜ਼ ਦੇ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਨੇ, ਸਾਰਿਆਂ ਦੇ ਸ਼ੁਕਰਗੁਜ਼ਾਰ ਹੈ। ਔਰ ਖ਼ਵਾਜਾ ਗਰੀਬ ਨਵਾਜ਼ ਸਰਕਾਰ ਸਭ ਦੇ ਦਿਲ ਦੀਆਂ ਜਾਇਜ਼ ਤਮੰਨਾ ਪੂਰੀਆਂ ਕਰੇ। ਔਰ ਸਰਕਾਰ ਦੇ ਭੰਡਾਰੇ ਦਾ ਕੇ ਬੜਾ ਅੱਛਾ ਲੱਗਾ ਔਰ ਸਾਰਿਆਂ ਨੂੰ ਵੀ ਅੱਛਾ ਲੱਗਾ। ਸਭ ਦੇ ਦਿਲ ਦੀਆਂ ਜਾਇਜ਼ ਤਮੰਨਾ ਸਤਿਗੁਰ ਪੂਰੀਆਂ ਕਰੇ। ਜੈ ਸਾਈਆਂ ਦੀ, ਜੈ ਦਾਤੇ।
ਤੁਸੀਂ ਸਭ ਜਾਣਦੇ ਹੋ, 46ਵਾਂ ਵਾਰਸ਼ਿਕ ਭੰਡਾਰਾ ਚੱਲ ਰਿਹਾ ਹੈ। ਬੜੀ ਧੂਮਧਾਮ ਨਾਲ ਇਹ ਭੰਡਾਰਾ ਸੰਪੰਨ ਹੋਇਆ। ਅੱਜ ਸਾਡੇ ਇਸ ਪੰਡਾਲ ਦੇ ਵਿੱਚ ਪੰਜਵਾਂ ਦਿਨ ਸੀ, ਡੇਰਾ ਬਾਬਾ ਬੂਟੀ ਸ਼ਾਹ ਦੇ ਪੰਡਾਲ ਦੇ ਵਿੱਚ ਪੰਜਵਾਂ ਦਿਨ ਸੀ ਇਸ ਭੰਡਾਰੇ ਦਾ। ਤੇ ਕੱਲ ਲਾਸਟ ਹੈ, ਕੱਲ ਉਤਸਵ ਮਨਾਇਆ ਜਾਏਗਾ, ਮਨੋਰੰਜਨ ਉਤਸਵ, ਤੇ ਕੱਲ ਇਸ ਭੰਡਾਰੇ ਦਾ ਸਮਾਪਨ ਹੋਏਗਾ। ਅੱਜ ਭੰਡਾਰੇ ਦੇ ਵਿੱਚ ਜਿਨ੍ਹਾਂ ਨੇ ਆਪਣੀ ਆਵਾਜ਼ ਦਾ ਜਾਦੂ ਬਖੇਰਿਆ ਇਸ ਪੰਡਾਲ ਦੇ ਵਿੱਚ, ਉਹਨਾਂ ਨਾਲ ਪਰਵੇਜ਼ ਆਲਮ ਹੈ। ਸਾਰਾ ਦੁਨੀਆ ਜਾਣਦੀ ਹੈ ਉਹਨਾਂ ਪਰਵੇਜ਼ ਆਲਮ ਨੂੰ ਇਸ ਵੇਲੇ। ਉਹਨਾਂ ਤੋਂ ਬਾਅਦ ਇੱਥੇ ਸਾਡੇ ਛੋਟਾ ਪੁੱਤਰ ਹੈ ਮੇਰਾ, ਉਹਦੀ ਤਾਜਪੋਸ਼ੀ ਕੀਤੀ ਗਈ ਹੈ। ਉਸ ਤੋਂ ਬਾਅਦ ਬਾਬਾ ਜੀ ਦੀ ਤਾਜਪੋਸ਼ੀ ਹੋਈ ਹੈ। ਉਸ ਤੋਂ ਬਾਅਦ ਅੱਜ ਇਹਨਾਂ ਤੋਂ ਬਾਅਦ ਜਿਹੜੇ ਗਾਣਗੇ, ਉਹ ਹੈ ਗੁਰੀ ਧਾਰੀਵਾਲ, ਉਹ ਬੜੇ ਸੁੰਦਰ ਕਵਾਲ ਹੈ। ਮੀਡੀਆ ਦੁਆਰਾ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਮੇਲਾ ਦਿਨ ਬ ਦਿਨ ਤਰੱਕੀ ਕਰੇ ਕਰਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਸਾਰਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਹੋਇਆ ਇੱਕ ਵਾਰੀ ਮੀਡੀਆ ਵਾਲਿਆਂ ਨੂੰ ਫਿਰ ਕਹਾਂਗਾ ਕਿ ਇਹ ਮੇਲਾ 13 ਤਰੀਕ ਤੋਂ ਸ਼ੁਰੂ ਹੋਇਆ ਸੀ। 13 ਤਰੀਕ ਵਿਸਾਖੀ ਨੂੰ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਅਸੀਂ ਇੱਥੇ ਜਿਹੜੇ ਸ਼ਹੀਦ ਪਰਿਵਾਰ ਹੈ, ਉਹਨਾਂ ਨੂੰ ਸਨਮਾਨਿਤ ਕੀਤਾ। ਉਸ ਤੋਂ ਬਾਅਦ ਲਗਾਤਾਰ ਇੱਥੇ ਕੁਸ਼ਤੀਆਂ ਚੱਲੀਆਂ 3-4 ਦਿਨ। ਉਸ ਤੋਂ ਬਾਅਦ ਮੇਲਾ ਚੱਲ ਰਿਹਾ। 17 ਤਰੀਕ ਤੋਂ ਇਹ ਕਵਾਲੀਆਂ ਦਾ ਪ੍ਰੋਗਰਾਮ ਸਟਾਰਟ ਹੋਇਆ ਸੀ, ਜਿਹੜਾ ਸੰਪੰਨ ਹੋਏਗਾ 22 ਤਰੀਕ ਨੂੰ। 22 ਤਰੀਕ ਨੂੰ ਕੱਲ ਦਿਨ ਮੰਗਲਵਾਰ ਹੈ, ਬੜੀ ਹੀ ਮਾਤਾ ਦਾ ਵਾਰ ਹੈ, ਹਨੂਮਾਨ ਜੀ ਦਾ ਵਾਰ ਹੈ। ਬੜੀ ਹੀ ਸੁੰਦਰ ਝਾਂਕੀਆਂ ਦਾ ਇੱਥੇ ਪ੍ਰੋਗਰਾਮ ਕੀਤਾ ਗਿਆ ਹੈ। ਮਾਤਾ ਦੀਆਂ ਸੋਹਣੀਆਂ ਝਾਂਕੀਆਂ ਹੋਣਗੀਆਂ, ਭੋਲੇਨਾਥ ਦਾ ਵਿਵਾਹ ਰਚਾਇਆ ਜਾਏਗਾ, ਭਸਮ ਆਰਤੀ ਹੋਏਗੀ, ਬੜੀ ਹੀ ਸੁੰਦਰ ਝਾਂਕੀਆਂ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਅੱਗੇ ਨਿਵੇਦਨ ਕਰਨਾ ਕਿ ਹੁੰਮ ਹੁਮਾ ਕੇ ਪਿਪਲਾ ਮੁਹੱਲੇ ਵਿਖੇ ਪ੍ਰਾਂਗਣ ਦੇ ਵਿੱਚ, ਡੇਰਾ ਬਾਬਾ ਬੂਟੀ ਸ਼ਾਹ ਦੇ ਪ੍ਰਾਂਗਣ ਦੇ ਵਿੱਚ ਪੁੱਜੋ ਤੇ ਬਾਬਾ ਜੀ ਦਾ ਆਸ਼ੀਰਵਾਦ ਕਰੋ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਬਾਬਾ ਬੂਟੀ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ।
ਜੈ ਮਸਤਾਂ ਦੀ, ਜੈ ਦਾਤਿਆਂ ਦੀ। ਇਹ ਡੇਰਾ ਬਾਬਾ ਬੂਟੀ ਸ਼ਾਹ ਵੈਲਫੇਅਰ ਸੁਸਾਇਟੀ ਦੇ ਵਿੱਚ ਜੁੜਿਆ ਹੈ। ਮੇਰੀ ਸਰਕਾਰ, ਮੇਰੇ ਬਾਬਾ ਬੂਟੀ ਸ਼ਾਹ ਮੇਰੇ ਮੁਰਸ਼ਿਦ ਨੇ। ਆਪਣੇ ਉਹ ਬੇਟੇ ਨੂੰ ਉਹਨਾਂ ਨੇ ਪਗੜੀ ਪਵਾਈ ਹੈ। ਅਸੀਂ ਤਾਂ ਕਰਕੇ ਸਾਰੇ ਜਣੇ, ਜਿੰਨੇ ਵੀ ਸੰਤ ਮਹਾਤਮਾ ਪਠਾਨਕੋਟ ਕੀ, ਜੰਮੂ ਕੀ, ਜਿੱਧਰ ਦੇ ਜਿੱਧਰ ਦੇ ਵੀ ਸੰਤ ਹੈਗੇ ਨਾ, ਜਲੰਧਰ, ਦਿੱਲੀ ਤੱਕਰ ਸੰਤ ਆਏ ਦੇ ਆ, ਉਹ ਸਾਰਿਆਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ, ਉਹਨਾਂ ਨੂੰ ਪਗੜੀ ਪਹਿਨਾਈ ਹੈ ਅੱਛੇ ਤਰੀਕੇ ਨਾਲ। ਔਰ ਮੈਂ ਕਹਿੰਨੀ ਹਾਂ, ਅੱਗੇ ਦਰਬਾਰ ਚਲਾਇਆ ਜਾਏ। ਮੇਰੇ ਬਾਬੇ ਬੂਟੀ ਸ਼ਾਹ ਦਾ ਬੇਟਾ ਗੱਦੀ ਨਸ਼ੀਨ ਗੋਬਿੰਦ ਜੀ, ਇਹ ਅੱਗੇ ਬੈਠੇ ਨੇ, ਇਹ ਗੱਦੀ ਸਾਫ਼ ਨੀਅਤ ਨਾਲ ਚਲਾਣ, ਅੱਛਾ ਹੈ, ਤੰਦਰੁਸਤੀਆਂ ਦੇਵੇ ਇਹਨਾਂ ਨੂੰ। ਇਹਨਾਂ ਨੂੰ ਬਾਬਾ ਮੇਰਾ ਖਵਾਜਾ ਪੀਰ ਵੈਲਫੇਅਰ ਸੁਸਾਇਟੀ ਸਾਰਿਆਂ ਦਾ ਆਸ਼ੀਰਵਾਦ ਹੈ ਇਹਨਾਂ ਦੇ ਨਾਲ। ਜੈ ਦਾਤਿਆਂ ਦੀ, ਜੈ ਮਸਤਾਂ ਦੀ, ਸ਼ੱਬੋ ਮਾਈ ਬੋਲਦੇ।